ਹਵਾ ਤੇਰਾ ਇਹ ਭਰਾ ਕੰਬਲ ਲੱਗ
ਇਹ ਵੀ ਖਿਡਾਰੀ।
ਕਿਦਾਂ ਇੱਥੇ ਆ ਕੇ ਦੱਸ ਨਾ।
ਹਾਂ, ਤੇਰਾ ਇਹ ਕੰਬਲ ਲੱਗ ਪਈਦਾ।
ਕੌਣ ਇੱਕ ਇਹ
ਉਧਰ ਦੇ।
ਆਹੋ।
ਚਾਹ ਪੀਣੀ ਆਏ ਭਾਈ?
ਨਹੀਂ, ਭਲਵਾਨ ਨੂੰ ਫਿੱਟ ਕਰਨਾ ਹੁਣ।
ਨਹੀਂ ਚਾਹੀਦਾ। ਕਿੰਨੂੰ?
ਆਵੇ ਇੱਧਰ ਆ, ਭਲਵਾਨ ਨੂੰ
ਮਾਨੂੰ ਨਹੀਂ।
ਉਹ ਮਾਨ, ਉਹ ਮੁੰਡਾ ਉਧਰ ਗਿਆ ਤਾਂ ਹੈਗਾ ਤੇ ਤੂੰ
ਮਿਲਦਾ ਨਹੀਂ ਆਵੇ, ਬਚਾ ਚੱਲ ਗਿਆ ਜੀ।
ਅੱਛਾ,
ਇੱਧਰ ਆ।
ਕੰਜਰਾ ਇੱਧਰ ਅੱਗੇ ਆ। ਉਹ ਬਲੌਗ ਦਾ ਕਰਕੇ ਡਰ ਗਿਆ ਉਹ।
ਲੱਗ ਗਿਆ ਲੱਗ
ਓਏ ਰੇ ਆ।
ਨਹੀਂ ਭਲਵਾਨ ਜੀ, ਲਾਉਣੇ ਪਿੰਡ ਗੇਮ।
ਗਿਆ ਲਾਉਣਾ।
ਹਾਂਜੀ,
ਵਧੀਆ ਵਧੀਆ ਪੁੱਤ, ਸਤਿ ਸ਼੍ਰੀ ਅਕਾਲ।
ਚਾਹ ਨਹੀਂ ਪਾਉਂਦਾ।
ਲਾਇਆ ਕਰੋ, ਤੁਹਾਡੀ ਤੇ ਗਰਾਊਂਡ ਬੜੀ ਵਧੀਆ, ਖੇਡਿਆ ਕਰੋ ਇੱਥੇ।
ਵੇਲੋ ਡਰਦੇ ਕਾਹਤੋਂ ਜੋ?
ਖੇਡਦੇ ਨਹੀਂ।
ਹੈਂ, ਛੋਟੂ ਖੇਡਦੇ ਹੁੰਦੇ ਜੇ?
ਹਾਂਜੀ।
Very good, very good.
ਇਹ ਵਗੀ ਦੀ ਖੇਡਦੇ ਹੁਣ
ਚੱਲ ਵਗੀ ਤੇ ਖੇਡ ਲੈਣਾ।
ਨਹੀਂ ਨਹੀਂ, ਸਾਡੇ ਕਹਿੰਦੇ ਪਹਿਲੇ ਪਹਿਲੇ ਵੀ ਖੇਡਦੇ ਰਹੇ,
ਤੁਹਾਡਾ ਕਰਕੇ ਹੀ।
ਵਾਹੁੰਦਾ ਨਹੀਂ ਨਾ ਕੋਈ ਗਰਾਊਂਡ, ਚੱਕਰ ਤੇ ਸਿਆਪਾ ਤੇ ਇਹ ਆ।
ਫਿਰ ਤੁਹਾਨੂੰ ਲੱਗ ਪਿਆ ਸੀ। ਭਲਵਾਨ ਜੀ, ਗੋੜ ਲੈਨੇ ਆ
ਉਹਨਾਂ ਘਾਹ ਬੜਾ ਵਧੀਆ ਤਾਂ ਲੋੜ ਹੀ ਨਹੀਂ ਵਾਹੁਣ ਦੀ।
ਹੈਂ,
ਘਾਹ ਬੜਾ ਵਧੀਆ ਉੱਥੇ ਤੇ
ਅਸੀਂ ਤੇ ਗੋੜ ਲੈਨੇ ਆ।
ਅੱਛਾ।
ਆ ਹੁਣ ਬਾਈ ਤੁਹਾਡਾ ਕਰਕੇ।
ਅਸਲ 'ਚ ਪਤਾ ਕੀ ਚੱਕਰ ਆ, ਪਿੰਡ ਨੂੰ ਚਾਹੀਦਾ ਕਿ ਸਾਥ ਦੇਣਾ ਬੱਚਿਆਂ ਦਾ। ਪਿੰਡ ਹੁਣ ਸਾਥ ਨਹੀਂ ਦਿੰਦਾ, ਕੀ ਕਰ ਸਕਦੇ?
ਇਹੋ ਗੱਲ ਹੈ ਜੀ।
ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਨਾ ਛੋਟਾ ਯੂਥ ਬਚਾਉਣਾ ਚਾਹੀਦਾ।
ਹਾਂਜੀ।
ਸਰਪੰਚ ਦਾ ਮੇਨ ਮੋਟਿਵ ਇਹੋ ਹੀ ਚਾਹੀਦਾ ਕਿ ਪਿੰਡ ਦੇ ਵਿੱਚ ਗਰਾਊਂਡ ਤੇ ਸਾਫ਼ ਸੁਥਰੀ ਚਾਹੀਦੀ ਹੈ ਨਾ। ਗਰਾਊਂਡ ਸਾਫ਼ ਸੁਥਰੀ ਹੋਵੇ ਤੇ ਪਲੇਅਰ ਦਾ ਵੈਸੇ ਜੀ ਕਰਦਾ ਖੇਡਣ ਨੂੰ।
ਉਹਨਾਂ ਨੂੰ ਆਪ ਤੇ ਅਸੀਂ ਤਾਂ
ਸ਼ਾਮਾਂ ਨੂੰ ਸਾਰੀਆਂ ਗਰਾਊਂਡਾਂ ਦੇ ਵਿੱਚ ਕੋਚ ਰੱਖਿਆ ਹੋਵੇ, ਸਾਰਾ ਕੁਝ ਚੱਲੇ ਕੰਮ।
ਓਏ ਭਲਵਾਨ ਜੀ, ਇਹ ਇਹਨਾਂ ਚੀਜ਼ਾਂ ਨਹੀਂ ਨਾ ਲੋਕ ਜਾਂਦੇ, ਉਹਨਾਂ ਨੂੰ ਬਸ ਇਹ ਹੁੰਦਾ ਕਿ ਪੈਸੇ ਬਚਣ।
ਇਹ ਚੀਜ਼ਾਂ ਨਹੀਂ ਨਾ। ਆਹ ਪੁੱਛ ਪੁੱਛ ਕੀ ਕਹਿੰਦੇ, ਦੱਸ ਸਾਰੀਆਂ ਗੱਲਾਂ ਹੁਣ ਦੇ ਇੰਟਰਵਿਊ
ਹੈਂ, ਸੁਣਾ
ਦੱਸ।
ਆਪਦੀ,
ਕੀ ਗਿਆ ਜੀ?
ਦੱਸ।
ਦੱਸ ਤੂੰ, ਆਪਾਂ ਲੋਕਾਂ ਨੂੰ ਦੱਸੀਏ ਪੱਖ ਤੇਰਾ, ਦੱਸ।
ਕਹਾਣੀ
ਇਹ ਥੱਕਦਾ ਕੋਈ ਨਹੀਂ।
ਨਹੀਂ ਨਹੀਂ, ਦੱਸ, ਦਿਲ ਖੋਲ ਕੇ ਦੱਸ, ਟੈਨਸ਼ਨ ਨਾ ਲੈ।
ਅਰੇ ਦਾਦੀ ਬੁਲਾ ਰਹੀ ਬੁਲਾਓ, ਮੈਂ ਕਿਹਾ ਤੂੰ ਚਵਲ ਜਗੀ ਭੁਰਨੇ ਇਹ ਚਵਲਾ ਭਾਈ।
ਨਹੀਂ, ਤੂੰ ਦੱਸ ਦੱਸ।
ਨਹੀਂ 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 ਨਹੀਂ, ਦੱਸ, ਕੁਛ ਨਹੀਂ ਹੁੰਦਾ। ਹੈਂ,
ਅਰੇ ਮੇਰੇ ਉਸਤਾਦ ਨੇ ਗੁੱਸਾ ਕਰ ਦੇਣਾ,
ਨਹੀਂ, ਦੱਸ ਦਿਲ ਵੀ ਕੀ ਆਂਦਾ ਹੈ।
ਹਾਂ,
ਮੇਰੇ ਉਸਤਾਦ ਨੇ ਗੁੱਸਾ ਕਰ ਦੇਣਾ।
ਕਿਹੜਾ ਤੇਰਾ ਉਸਤਾਦ?
ਸੇਵ ਉਸਤਾਦ ਜੀ
ਉਹ ਨਹੀਂ ਗੁੱਸਾ ਕਰਦਾ, ਉਹਨੂੰ ਆਪਾਂ ਫਰਮਾਇਸ਼ ਪਾ
ਕਿਹੜਾ ਸੇਵਕ ਓਏ?
ਨਵੇਂ ਬਰਿਆੜਾ।
ਦਿੰਨੇ, ਕੋਈ ਨਹੀਂ, ਉਹਨੂੰ ਆਪਾਂ ਫਰਮਾਇਸ਼ ਪਾ ਦਿੰਨੇ ਵੀ ਗੁੱਸਾ ਨਾ ਕਰੀ।
ਅੱਛਾ, ਨਹੀਂ ਕਰਦਾ ਕੁਛ।
ਹੈਂ, ਵੀ ਇਹ ਮੁੰਡੇ ਦਾ ਜਿਹੜਾ ਉਸਤਾਦ ਹੈ ਨਾ, ਗੁੱਸਾ ਨਾ ਕਰੇ, ਇਹਨੂੰ ਖੁੱਲ ਕੇ ਗੱਲਾਂ ਕਰ ਲੈਂਦੇ। ਚੱਲ ਹੁਣ ਕਰ, ਹੁਣ ਕਹਿ ਤਾਂ।
ਚੱਲ ਕਰ ਦੱਸ।
ਹੂੰ ਦੱਸ ਦੇ।
ਹੂੰ।
ਹੂੰ।
ਕ੍ਰਿਕਟ ਦੀ ਸੁਣਾ ਦੇ ਕੋਈ ਗੱਲਬਾਤ ਜਿਹੜੀ ਖੇਡਦਾ ਮੈਂ।
ਭਰਾਵਾ ਛੱਡਤਾ ਕ੍ਰਿਕਟ, ਕਬੱਡੀ ਚੱਲ ਹੋਇਆ ਹੁਣ।
ਕਿਉਂ, ਕਿਹੜੀ ਗੱਲਾਂ ਛੱਡਦਾ ਜੀ?
ਹੁਣ ਕਬੱਡੀ ਖੇਡਿਆ ਕਰ।
ਕਬੱਡੀ ਖੇਡਦੇ
ਕਬੱਡੀ ਖੇਡਿਆ ਕਰਨੀ ਹੈ?
ਦੋ ਹਜ਼ਾਰ ਤੇਈ ਦਾ ਲੱਗਾ, ਤਿੰਨ ਚਾਰ ਮੈਚ ਖੇਡੇ ਇਹਦੇ।
ਹਾਂ, ਹੁਣ ਛੱਡਤਾ। ਹੂੰ, ਦੋ ਹਜ਼ਾਰ ਤੇਈ ਦਾ ਲੱਗਣਾ ਸ਼ੁਰੂ ਕੀਤੀ ਹੈ।
ਆਏ ਓਏ,
ਹਾਂਜੀ।
Very good.
ਤਿੰਨ ਚਾਰ ਮੈਂ
ਇਹ ਭਲਵਾਨ ਕ੍ਰਿਕਟ ਖੇਡਦਾ ਟਾਈਮ ਦਾ ਬੜਾ ਪੱਕਾ ਏ।
ਅੱਛਾ,
ਦੇ ਬੁਰਾ
ਇਹਨੂੰ ਉਹਨਾਂ ਉਹਨਾਂ ਕਹਿਣਾ ਤੈਨੂੰ ਛੱਡ ਕੇ ਜਾਣਾ।
ਹਾਂ,
ਦੇ ਬੁਰਾ ਪਹਿਲਾਂ ਬੁਆ ਕਰਕੇ।
ਇਹਨੇ ਭੈਣ ਨੇ ਸਾਡੇ ਬੂਹੇ ਗਾੜੀ ਆ ਕੇ ਤੜਕੇ ਹੀ ਬਹਿ ਜਾਣਾ।
ਅੱਛਾ।
ਇਹਨੇ ਕਹਿਣਾ ਮੈਂ ਨਾਲ ਤੁਹਾਡੇ ਨਾਲ ਜਾਣਾ ਹੀ ਜਾਣਾ ਕ੍ਰਿਕਟ ਖੇਡਣ।
ਤੇ ਕਬੱਡੀ ਭਲਵਾਨ ਜੀ ਇਹੋ ਕੁਛ ਆ, ਲੋਕੀ ਚਾਰ ਵਜੇ ਨੂੰ ਮੱਥਾ।
ਹੂੰ, ਤੈਨੂੰ ਕੀ ਕਹਿਣਾ, ਘਿਓ ਜਿੰਨਾ ਮਰਜ਼ੀ ਖਾਈ। ਘਿਓ ਤੇ ਚੀਜ਼ ਹੈ ਇੱਕ ਤੇ ਘਿਓ ਖਾਂਦਾ ਨਹੀਂ ਕੋਈ ਤੇ। ਜਿਹੜਾ ਹੁਣ ਆਪਣਾ ਲੀਵਰ ਇਹੋ ਜਿਹੀ ਸਿਸਟਮ ਆ ਕਿ ਇਹ ਤੇ ਕੱਚ ਪਚਾ ਦੂਗਾ। ਆਪਾਂ ਖਾਂਦੇ ਨਹੀਂ, ਖਾਂਦੇ ਨਹੀਂ, ਖਾਂਦੇ ਨਹੀਂ। ਜਾਨਵਰ ਕਿੱਦਾਂ ਠੀਕ ਆ।
ਹਾਂਜੀ, ਹੁਣ ਥੋੜੀ ਜਿਹੀ ਫਾਲਟ ਜਿਹਾ ਚੱਲਣ ਡਿਆ ਸੋਕੇ ਦਾ ਅੱਖਾਂ ਦਾ।
ਕੀ ਹੋਇਆ? ਅੱਛਾ,
ਇਹ ਬੜੀ ਹੁਣ ਦੋ ਕੁ ਦਿਨਾਂ ਨੂੰ ਹੈਗੀ ਆਪਣੀ ਘੁੰਮਣ ਵਾਲੀ ਬੜੀ ਸਾਡੇ ਪਿੰਡ।
ਨਹੀਂ ਆਪਣਾ ਠੀਕ ਹੈ, ਸਾਡੇ ਠੀਕ।
ਸਾਡੇ ਬੜੀ ਸੁੱਟੀ ਜਾਂਦੇ ਕਿਤੇ ਇਸ ਤਰ੍ਹਾਂ ਕਬੂਤਰ ਤੇ ਘੁੰਮੇ ਸੁੱਟੀ ਜਾਂਦੇ।
ਆਹ
ਬੜੇ ਜਾਣੇ ਦੇਣ ਆਉਂਦੇ ਆ, ਰੱਖਣਾ ਮੈਂ ਰੱਖਦਾ ਨਹੀਂ, ਵੜਦਾ ਨਹੀਂ।
ਨਾ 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 ਨਾ, ਦਫਾ ਕਰ ਪਰਾਂ।
ਮੈਂ ਮਹਿੰਗੇ ਭਾਅ ਨੂੰ ਫੜਾਏ ਆ ਤੇ ਮੁੜ ਕੇ ਐਵੇਂ ਜਾਣੇ ਕੀ ਫਾਇਦਾ ਉਹਦਾ।
ਨਹੀਂ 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 ਫਾਇਦਾ। ਮੈਂ ਤੈਨੂੰ ਗੱਲ ਦੱਸਾਂ, ਖਿਡਾਰੀ ਉਹ ਜਿਹਦੇ ਕੋਲ ਜਾਨਵਰ ਥੋੜੇ ਆ ਤੇ ਆਪਦੇ ਪਰਖੇ ਚਰਖੇ ਆ, ਦੋ ਤਿੰਨ ਜੋੜੀਆਂ ਹੈਗੀਆਂ।
ਹਾਂ ਹਾਂ ਹਾਂਜੀ ਹਾਂਜੀ
ਤੇ ਜੇ ਆਪਾਂ ਚਾਹੁੰਦੇ ਆ ਨਾ ਕਿ ਆ ਵੀ ਰੱਖ ਲਾ, ਵੀ ਵਾੜ ਲਾ, ਵੀ ਵਾੜ ਲਾ, ਫਿਰ ਨਹੀਂ ਗੱਲ ਬਣਨੀ।
ਹਾਂਜੀ
ਹੁਣ ਮੈਂ ਤੈਨੂੰ ਗੱਲ ਦੱਸਾਂ, ਮੈਂ ਸਾਰੇ ਕੱਢ ਤੇ ਮੈਂ ਤਿੰਨ ਕੁ ਜੋੜੀਆਂ ਰੱਖੀ, ਬਾਕੀ ਸਾਰੇ ਦੇ ਦੂ ਦਿੱਤੇ ਆ।
ਠੀਕ
ਮੈਂ ਉਹਨਾਂ ਦੇ ਬੱਚੇ ਬੁੱਚੇ ਕਢਾਵਾਂਗੇ, ਬਾਕੀ ਓਕੇ ਆ।
ਹਾਂਜੀ।
ਉਹ ਨਹੀਂ ਤੇ ਹਿਸਾਬ ਹੀ ਨਹੀਂ ਲੱਗਦਾ, ਪਤਾ ਨਹੀਂ ਕਿੰਨੇ ਦੇ ਤੇ ਕਿੰਨੇ ਨਹੀਂ ਦੇ ਤੇ।
ਉਹ ਨਹੀਂ, ਆਹੋ ਇੱਕ ਰਲੇ ਕਰਾਸ ਕੰਮ ਗਲਤ ਹੋ ਜਾਂਦਾ ਨਾ।
ਟਾਈਮ ਨਹੀਂ ਲੱਗਦਾ ਸਾਡਾ, ਮੇਰਾ ਟਾਈਮ ਘੱਟ ਆ ਨਾ, ਟਾਈਮ ਜ਼ਿਆਦਾ ਮੇਰਾ।
ਹਾਂਜੀ
ਤੈਨੂੰ ਸੱਚ ਵਿੱਚ ਇੱਕੋ ਘੋੜੀਆਂ ਦਾ ਵਿੱਚ ਕੰਮ ਜਿਹਾ ਕਰ ਲਿਆ, ਹੁਣ ਤੇ ਅਸਲੋਂ ਨਹੀਂ ਰਹਿ ਗਿਆ, ਟਾਈਮ ਨਹੀਂ ਲੱਗਦਾ।
ਹਾਂਜੀ ਹਾਂਜੀ ਬਿਜੀ ਹੋਇਆ ਨਾ ਕੰਮ।
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ। ਤੈਨੂੰ ਮੈਂ ਗੱਲ ਦੱਸਾਂ, ਅੱਜ ਮੈਂ ਰੋਟੀ ਮੈਂ ਤਿੰਨ ਵਜੇ ਖਾਧੀ ਹੂੰ।
ਇਹਦੇ ਬੱਚੇ ਬੁੱਚੇ ਸਾਂਭਣ ਦਾ ਬੜਾ ਔਖਾ ਵਾ।
ਮੈਂ ਉੱਠਿਆ ਨੌ ਕੁ ਵਜੇ, ਬਾਹਰ ਉੱਠਿਆ ਤੇ ਸਾਈ ਦੇ ਨਾਲ ਆ ਗਏ, ਉਹਨਾਂ ਲਾਗੇ ਬਹਿ ਗਿਆ। ਉਹ ਸਾਢੇ ਦਸ ਗਏ, ਉਹ ਉੱਠਿਆ ਤੇ ਡਾਕਟਰ ਆ ਗਿਆ, ਡਾਕਟਰ ਲਾਗੇ ਘੰਟਾ ਬੈਠਾ, ਉਹ ਗਿਆ। ਫਿਰ ਇੱਕ ਸਾਈ ਦੇ ਨਾਲ ਆ ਗਏ, ਉਹ ਉਹਨਾਂ ਉਹਨਾਂ ਲਾਗੇ ਬੈਠਾ, ਉਹਨਾਂ ਬਾਰਾਂ ਵਜੇ ਤੇ ਉਹ ਗਿਆ। ਤੇ ਇੱਕ ਹੋਰ ਵੀਰ ਮਿਲਣ ਵਾਲੇ ਆ ਗਏ, ਉੱਦਾਂ ਹੀ ਫੈਨ ਲਾ ਲਾ ਜਾਂ ਜਿੱਦਾਂ ਮਰਜ਼ੀ। ਉਹ ਤੇ ਫਿਰ ਕਹਿੰਦੇ ਵੀ ਅਸੀਂ ਜੇ ਆਪਸ 'ਚ ਦੋਵੇਂ ਜਾਣੇ ਗੱਲਾਂ ਕਰ ਲਾ ਵੀ ਅਸੀਂ ਦੋ ਦੋ ਘੰਟੇ ਤੇਰੀਆਂ ਗੱਲਾਂ ਕਰੀ ਜਾਂਦੇ ਆ। ਉਹ ਨਹੀਂ ਫਿਰ ਉੱਠੇ ਤਿੰਨ ਘੰਟੇ, ਉਹਨਾਂ ਨੇ ਵਜਾਏ ਤਿੰਨ। ਮੈਂ ਹੁਣ ਤੇ ਮੈਂ ਇਹਨਾਂ ਨੂੰ ਆ ਵੀ ਮੈਂ ਕਿਹਾ ਵੀ ਜਵਾਨੋ ਹੁਣ ਮੈਂ ਜਾਣਾ, ਟਾਈਮ ਹੋ ਗਿਆ, ਹੁਣ ਮੈਂ ਮੈਂ ਰੋਟੀ ਖਾਣੀ ਹੈ।
ਆਹ ਰੋਟੀ ਨੂੰ ਫਿਰ ਲੇਟ ਹੀ ਹੋਣਾ।
ਤੇ ਉਹ ਮੁੜ ਕੇ ਫਿਰ ਕਹਿੰਦੇ ਚਲੋ ਠੀਕ ਆ। ਟਾਈਮ ਇਦਾਂ ਹੀ ਲੱਗ ਜਾਂਦਾ। ਪਰ ਜਿਹੜਾ ਭੈਣ ਭਰਾ ਹੁੰਦਾ ਉਹਦੇ ਲਾਗੇ ਬਹਿਣਾ ਪੈਂਦਾ, ਜੇ ਨਾ ਬੈਠੇ ਲੋਕਾਂ ਕਹਿਣਾ ਭਲਵਾਨ ਫਿਰ ਇਦਾਂ ਕਰਦਾ ਹੀ, ਉਹ ਕਰਦਾ ਹੀ, ਹਨਾ।
ਉਹ ਆਕੜ ਕਰਦੇ ਨੇ ਦੂਜੇ ਪਾਸੇ ਇੱਕ ਰੱਠਾ ਜਣੇ।
ਆਹ ਫਿਰ ਉਹਨੇ ਕੀ ਕਵੇ ਕਿਸੇ ਨੂੰ, ਹਨਾ। ਸਾਰੇ ਬੰਨੇ ਵੇਖਣਾ ਪੈਂਦਾ, ਸਾਰੇ ਬੰਨੇ ਹੋਣਾ ਪੈਂਦਾ ਨਾ।
ਫਿਰ ਆਪ ਨੂੰ ਚਾਹੀਦਾ ਨਾ ਵੀ ਬੰਦਾ ਥੋੜਾ ਚਿਰ ਟਾਈਮ ਕੱਢੇ ਵਿੱਚੋਂ। ਹਾਂਜੀ ਹਾਂਜੀ
ਚਲੋ ਜਿਹੜੇ ਪਿਆਰ ਕਰਦੇ ਉਹਨਾਂ ਦਾ ਵੀ ਨਹੀਂ ਹਨਾ, ਜਿਹੜਾ ਹੁਣ ਪਿਆਰ ਕਰਦਾ ਕੋਈ ਉਹ ਆ ਜਾਂਦਾ।
ਬੜਾ ਦੂਰੋਂ ਨੇੜੇ ਆਉਂਦਾ ਫਿਰ।
ਹਾਂ ਦੂਰ ਕਮੈਂਟਾਂ ਦਾ
ਬੜੇ ਇਹਦੇ ਹੱਕ ਚ ਆਏ ਕਮੈਂਟ।
ਹੈਂ।
ਆ ਗਿਆ ਕੌਨਫੀਡੈਂਸ ਕਹਿੰਦਾ।
ਹੱਕ ਚ ਆਏ ਕਮੈਂਟ।
ਨਹੀਂ, ਅਸਲ 'ਚ ਮੈਂ ਤੈਨੂੰ ਗੱਲ ਦੱਸਾਂ, ਉਹ ਪਿਆਰ ਹੀ ਜ਼ਿਆਦਾ ਕਰਦੇ ਤੁਹਾਨੂੰ ਲੋਕ। ਇਹ ਚ ਚੀਜ਼ ਇਹਨੂੰ ਨੈਗੇਟਿਵ ਨਾ ਲਿਆ ਕਰੋ। ਜਦੋਂ ਕੋਈ ਆਪਾਂ ਨੂੰ ਮਾੜੀ ਚੰਗੀ ਗੱਲ ਕਹਿੰਦਾ ਨਾ, ਉਹਦੀ ਸੁਣ ਲਿਆ ਕਰੋ ਤੇ ਉਹ ਉਹ ਚੀਜ਼ ਤੇ ਕੰਮ ਕਰਿਆ ਕਰੋ, ਮਿਹਨਤ ਕਰਿਆ ਕਰੋ। ਕਿਸੇ ਨਾਲ ਆਪਾਂ, ਮੇਰੀ ਗੱਲ ਸੁਣ, ਕਿਸੇ ਨੇ ਕਮੈਂਟ ਕੀਤਾ ਨਾ, ਉਹਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਕਦੀ ਵੀ ਨਹੀਂ ਕਰਨੀ।
ਇਹ ਕਰਦਾ।
ਮੈਂ ਤੈਨੂੰ ਅੱਜ ਤੋਂ ਗੱਲ ਦੱਸ ਦਿੰਦਾ, ਕਿਸੇ ਨੇ ਕਮੈਂਟ ਕੀਤਾ, ਉਹ ਚੀਜ਼ ਇੱਕ ਚੀਜ਼ ਇੱਕ ਚੀਜ਼ ਸੋਚੋ, ਹਾਂ ਇਹ ਮੈਨੂੰ ਚੰਗੇ ਵਾਸਤੇ ਕਹਿਣ ਦਿਆ, ਇਹ ਜੇ ਮੈਨੂੰ ਕਹਿੰਦਾ ਮੈਂ ਕੁਝ ਕਰਕੇ ਦਿਖਾਉਣਾ ਕਿ ਮਿਹਨਤ।
ਪਲੇਅਰ ਦੀ ਨਹੀਂ ਕਰਨੀ ਹੁੰਦੀ, ਪਲੇਅਰ ਕਾਤੋਂ ਕਰੇ।
ਹਾਂ ਭਲਾ ਮੈਂ ਅਸਲ 'ਚ ਭਲਾ ਕੀ ਗੱਲ ਹੁੰਦੀ ਹੈ, ਲੋਕੀ ਦੁਨੀਆ ਬਹੁਤ ਹਰ ਕਿਸੇ ਨੂੰ ਨਾ, ਹਰ ਕਿਸੇ ਦਾ ਫੇਵਰੇਟ ਹੁੰਦਾ ਵੀ ਫਲਾਨਾ ਢੀਂਗੜਾ ਹਨਾ, ਤੇ ਉਹ ਹਰ ਕੋਈ ਉਮੀਦਾਂ ਰੱਖਦਾ ਵੀ ਇਹ ਪਲੇਅਰ ਵਧੀਆ ਖੇਡੇ ਜਾਂ ਇਦਾਂ ਖੇਡੇ ਹਨਾ।
ਸਹੀ ਗੱਲ।
ਹੁਣ ਜੇ ਮੰਨ ਕੇ ਚੱਲ ਆਪਣੀ ਟੀਮ ਤੇ ਲੋਕੀ ਪਿਆਰ ਕਰਦੇ ਆ, ਉਹਨਾਂ ਨੂੰ ਲੱਗਦਾ ਯਾਰ ਇਹ ਫੜਦੇ ਨਹੀਂ ਫੜਨ, ਜਿਹੜਾ ਇਹਨਾਂ ਤੋਂ ਭੱਜਦਾ ਉਹ ਵੀ ਨਾ ਭੱਜੇ।
ਆਹ ਚੀਜ਼ ਹੁਣ ਉਹਨਾਂ ਨੂੰ ਕੀ ਦੱਸੀਏ ਵੀ ਕੀ ਪ੍ਰੋਬਲਮ, ਜਿੱਦਾਂ ਮਰਜ਼ੀ ਉਹਨਾਂ ਨੂੰ ਕਵੇ ਹਾਂ ਵੀ ਜੋ ਤੁਸੀਂ ਗੱਲ ਕਹਿੰਦੇ ਸੱਤ ਬਚਣੇ ਆ, ਅਸੀਂ ਇਸ ਚੀਜ਼ ਤੇ ਕੰਮ ਕਰਾਂਗੇ। ਇਹ ਨਹੀਂ ਕਿ ਆਪਾਂ ਉਹਨਾਂ ਉਲਟਾ ਉਹਨਾਂ ਨਾਲ ਲੜਨਾ, ਨਾ ਲੜਨਾ ਨਹੀਂ। ਜਿਹੜੀ ਮੈਂ ਤੈਨੂੰ ਦੱਸਦਾ, ਜਿਹੜੀ ਸੰਗਤ ਆ ਨਾ, ਸੰਗਤ ਨਾਲ ਕਦੀ ਕਿੰਤੂ ਪਰੰਤੂ ਨਹੀਂ ਕਰਨਾ। ਹੱਥ ਜੋੜ ਦੋ। ਜਿਹੜੀ ਕਮੈਂਟ ਕਰਦੇ ਇੱਕ ਹਿਸਾਬ ਦੀ ਸੰਗਤ ਆ, ਜਿਹੜੇ ਮਾੜੇ ਕਰਦੇ ਚੰਗੇ ਕਰਦੇ ਓਕੇ ਆ, ਕੋਈ ਗੱਲ ਨਹੀਂ, ਤੁਹਾਡੀਆਂ ਸਾਰੀਆਂ ਗੱਲਾਂ ਸਿਰ ਮੱਥੇ, ਅਸੀਂ ਇਹ ਚੀਜ਼ ਤੇ ਕੰਮ ਕਰਾਂਗੇ।
ਭਾਜੀ ਮੈਂ ਨਾ ਵੀ ਮੰਨੋ ਮੈਂ ਮਿਹਨਤ ਇੰਨੀ ਕੁ ਵਧਾਈ ਨਾ, ਵਾਹਿਗੁਰੂ ਕਰੇ ਕਿਰਪਾ ਵੀ ਆਟੋਮੈਟਿਕ ਤੁਹਾਨੂੰ ਗੇਮ ਦੀ ਪਤਾ ਲੱਗ
ਹਾਂ ਹੁਣ ਇਹੋ ਚੀਜ਼ ਹੈ ਨਾ, ਗੱਲ ਸੁਣ, ਇਹ ਕੋਈ ਵੀ ਸਮਾਂ ਹੁੰਦਾ ਨਾ ਮਾੜਾ ਚੰਗਾ ਸਮਾਂ ਜਦੋਂ ਪਲੇਅਰ ਤੇ ਆਉਂਦਾ, ਉਹ ਚੀਜ਼ ਨੂੰ ਹੱਸ ਕੇ ਲਵੇ, ਕੋਈ ਗੱਲ ਨਹੀਂ। ਜੇ ਉਹ ਦਿਨ ਹੀ ਉਹ ਨਹੀਂ ਰਹੇ ਤੇ ਵੀ ਨਹੀਂ ਰਹਿਣੇ ਆਹ ਚੀਜ਼। ਤੇ ਜੇ ਆਪਾਂ ਲੋਕਾਂ ਨਾਲ ਬਹਿਸਬਾਜ਼ੀ ਕਰੀ ਜਾਵਾਂਗੇ ਤੇ ਫਿਰ ਉਹ ਗੱਲ ਨਹੀਂ ਨਾ ਚੰਗੀ। ਹਾਂ, ਮਿਹਨਤ ਕਰੋ, ਅੱਗੇ ਵਧੋ, ਤੇ ਜਦੋਂ ਤੁਸੀਂ ਜੱਫੇ ਪਾਓਗੇ ਉਦੋਂ ਕਿਸੇ ਨੇ ਕਹਿਣਾ ਤੁਹਾਨੂੰ ਕੁਝ? ਉਹਨੇ ਉਹ ਉਹ ਦੁਨੀਆ ਨੇ ਤੁਹਾਨੂੰ ਸ਼ਾਬਾਸ਼ੇ ਦੇਣ ਲੱਗ ਪੈਣੀ।
ਆਪਣਾ ਕਦੇ ਵੇਖ ਲਓ ਬਾਬੇ ਕਿਰਪਾ ਤੇ ਹੁਣ।
ਹੁਣ ਮੈਂ ਤੈਨੂੰ ਗੱਲ ਦੱਸਾਂ, ਇਹਨੂੰ ਮੈਂ ਕੀ ਗੱਲਾਂ ਕਹਿਣਾ ਨਾ, ਮੈਂ ਕਹਿਣਾ ਨਾ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ। ਅਜੇ ਵੀ ਮੇਰੀ ਗੱਲ ਸੁਣੀ, ਆਪਣੀ ਟੀਮ ਦੇ ਵਿੱਚ ਮੈਂ ਕੀ ਗੱਲਾਂ ਕਹਿਣਾ, ਆਉਂਦਿਆਂ ਵੀ ਮੈਂ ਕੱਲੀ ਨੂੰ ਵੀ ਮੈਨੂੰ ਕਿਹਾ ਵੀ ਗੁਰਦੇਵ ਨੂੰ, ਮੈਂ ਕਿ ਕੋਈ ਵੀ ਪਲੇਅਰ ਹੋਇਆ ਉਹਦੇ ਗਾੜੀ ਥਾਪੀ ਨਹੀਂ ਜੇ ਮਾਰਨੀ। ਜਿੱਦਣ ਤੁਸੀਂ ਥਾਪੀਆਂ ਜੋਗੇ ਹੋ ਗਏ ਆਪੇ ਮਾਰ ਲਓ। ਤੇ ਥਾਪੀ ਥਾਪੀ ਕਿੱਥੇ ਮਾਰੋ? ਜਿੱਥੇ ਤੁਹਾਡਾ ਮੁੱਲ ਪਊਗਾ। ਹੁਣ ਬਾਹਰ ਕੈਨੇਡਾ ਮਾਰੋ ਥਾਪੀਆਂ ਜਾ ਜਾ ਕੇ, ਜਿੱਥੇ ਤੁਹਾਡੀ ਥਾਪੀ ਦਾ ਮੁੱਲ ਪੈਣਾ। ਇੱਥੇ ਮੁੱਲ ਕੀ ਪੈਣਾ ਤੁਹਾਡੀ ਥਾਪੀ ਦਾ? ਇਹ ਇਹ ਥਾਪੀ ਜਿੱਥੇ ਮਾਰਨੀ ਉੱਥੇ ਮਾਰੋ।
ਜੇ ਕੋਈ ਮਾਰਦਾ ਹੋਊਗਾ ਉਹਦਾ ਆਪਣੇ ਪਤਾ
ਹਾਂ ਨਾ ਨਾ ਇੱਥੇ ਯਾਰ ਗੱਲ ਸੁਣ, ਹੁਣ ਕੱਲ ਇਹਨੇ ਥਾਪੀ ਪਰਸੋਂ ਮਾਰੀ ਗੁਰਦੇਵ ਨੇ, ਤਾਂ ਉਸੇ ਵੇਲੇ ਮੈਂ ਘੂਰਿਆ, ਮੈਂ ਥਾਪੀ ਨਹੀਂ ਮਾਰਨੀ। ਮੈਂ ਜੇ ਅੱਜ ਥਾਪੀ ਮਾਰੀ ਗਾਂਹ ਮਾਰੀ ਵੇਂਦਾ ਰਹੀ। ਹੁਣ ਜਿਤਨਾ ਜਸ਼ਨ ਹੋਇਆ ਜਾਂ ਮੇਰੇ ਇਹਨਾਂ ਨੂੰ ਪੁੱਛ ਲੈ, ਜੇ ਭਲਵਾਨ ਨੇ ਇੱਕ ਵਾਰ ਵੀ ਕਿਹਾ ਹੋਵੇ ਵੀ ਥਾਪੀ ਮਾਰੋ ਉਹਦੇ ਗਾੜੀ, ਨਾ ਨਾ ਕਰ ਲੈਂਦੇ, ਫਿਰ ਕਿਹੜੀ ਗੱਲ, ਕੋਈ ਚੱਕਰ ਹੀ ਨਹੀਂ।
ਭਾਜੀ ਆਪਣੇ ਕੋਈ ਕਰਦਾ ਐਕਸ਼ਨ ਆਪਾਂ ਨੂੰ
ਭਲਾ ਕੀ ਚੱਕਰ ਹੁੰਦਾ, ਉਹਨਾਂ ਨੂੰ ਲੱਗਦਾ ਹੋਊਗਾ ਕੋਈ ਚੀਜ਼ ਵੀ ਅਸੀਂ ਮਾਰ ਕੇ ਫੇਮਸ ਹੋਣਾ ਜਾਂ ਇਦਾਂ ਉਦਾਂ ਹਨਾ, ਉਹਨਾਂ ਦੀ ਥਿਊਰੀ ਆ ਆਪੋ ਆਪਣੀ, ਚਲੋ ਕੋਈ ਗੱਲ ਨਹੀਂ, ਮਾਰੀ ਜਾਂਦੇ। ਹਰ ਕੋਈ ਬੰਦਾ ਆਪਣੇ ਤਰੀਕੇ ਨਾਲ ਸੋਚਦਾ ਨਾ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ। ਹੁਣ ਮੇਰੀ ਗੱਲ ਸੁਣ, ਆਪਾਂ ਨੂੰ ਵੀ ਪਤਾ ਕੋਈ ਕਿੱਦਾਂ ਜੰਗ ਆ ਜਾਂ ਜਿੱਦਾਂ ਮਰਜ਼ੀ, ਮੈਂ ਕਹੀ ਜਾਵਾਂ ਉਹਨੂੰ ਹੱਥ ਲਾ ਕੇ ਥਾਪੀ ਮਾਰਦੇ ਇਦਾਂ ਕਰਦੇ, ਨਹੀਂ ਯਾਰ ਕਿਹੜੀ ਗੱਲ ਨਾ। ਰਿਸਪੈਕਟ ਕੀ ਹੋਈ? ਜੇ ਆਪਾਂ ਨਾ ਕਰਾਂਗੇ ਕਿਸੇ ਦੀ ਫਿਰ ਕਰੂਗਾ ਕੌਣ? ਹਾਂ, ਜਿਹੜਾ ਮੇਰੇ ਗਾੜੀ ਮਾਰਦਾ ਕੋਈ ਨਹੀਂ, ਮੈਂ ਉਹਨੂੰ ਆਪੇ ਇਲਾਜ ਕਰ ਲੈਣਾ ਉਹਨੂੰ, ਉਹਦਾ ਮੈਂ ਉਹਨੇ ਜੋਗਾ ਹੈਗਾ।
ਉਹ ਥਿਊਰੀ ਰੱਖ ਕੇ ਮਾਰਦੇ ਨਾ ਫੇਮਸ ਹੋਣ,
ਆ ਨਹੀਂ ਨਹੀਂ, ਮੈਂ ਉਹਦੇ ਮੈਂ ਉਹਦੇ ਜੋਗਾ ਹੈਗਾ, ਜਿਹੜਾ ਮੇਰੇ ਗਾੜੀ ਮਾਰੂ ਨਾ ਉਹਨੂੰ ਮੈਂ ਕਰ ਲੂੰ ਕੰਮ ਉਹਦਾ ਆਪੇ। ਹਾਂ, ਰੇਸ ਆ ਆਪਣੀ। ਜੇ ਕੋਈ ਮਾਰਦਾ ਵਾ ਉਹ ਪੈਂਤੀਆਂ ਸਾਲਾਂ ਵਾਲਾ ਥੋੜੀ ਮਾਰਨ ਦਿਆ, ਮਾਰਨ ਤੇ ਇੱਕੀਆਂ ਬਾਈਆਂ ਸਾਲਾਂ ਵਾਲਾ ਦਿਆ ਜਾਂ ਵੀਹਾਂ ਵਾਲਾ ਦਿਆ, ਤੇ ਉਹਨੂੰ ਆਪੇ ਸਮਝ ਜਾਣਾ ਚਾਹੀਦਾ ਕਿ ਮੈਂ ਕਿਹਦੇ ਗਾੜੀ ਥਾਪੀਆਂ ਮਾਰਨ ਦਿਆ। ਠੀਕ ਹੈ, ਕੋਈ ਪੈਂਤੀਆਂ ਵਾਲਾ ਪੈਂਤੀਆਂ ਛੱਤੀਆਂ ਸਾਲਾਂ ਵਾਲਾ ਥੋੜੀ ਮਾਰਨ ਦਿਆ, ਮਾਰਨ ਤੇ ਬਾਈਆਂ ਵਾਲਾ ਦਿਆ।
ਜੀ।
ਬਾਬਾ ਜੀ, ਬਾਬਾ ਜੀ, ਮਾਰ ਮਾਰ ਮਾਰ। ਭਲਵਾਨ ਜੀ ਖੇਡਦੇ ਹੁੰਦੇ ਜੇ?
ਹਾਂਜੀ।
ਕਿੱਥੇ? ਮੋਹਨਪੁਰੇ ਦੇ ਜੇ?
ਬ੍ਰਹਮਪੁਰ।
ਬ੍ਰਹਮਪੁਰੇ ਦੇ, ਵੈਰੀ ਗੁੱਡ। ਕਿੱਥੇ ਲਾਉਂਦੇ ਜੇ ਮਿਹਨਤ ਫਿਰ? ਬ੍ਰਹਮਪੁਰੇ ਹੀ?
ਹਾਂਜੀ।
ਵਧੀਆ ਗਰਾਊਂਡ ਵਗਦੀ ਵੁਗਦੀ ਆ?
ਹਾਂਜੀ।
ਡੇਲੀ?
ਹਾਂਜੀ।
ਚਲੋ ਵਧੀਆ। ਕੌਣ ਕਰਾਉਂਦਾ ਪ੍ਰੈਕਟਿਸ? ਹੈਂ?
ਗੋਪੀ ਭਲਵਾਨ।
ਗੋਪੀ ਕਿਹੜਾ?
ਬ੍ਰਹਮਪੁਰੇ ਦਾ।
ਬ੍ਰਹਮਪੁਰੇ ਦਾ ਹੀ?
ਹਾਂਜੀ।
ਚਲੋ ਵਧੀਆ ਵਧੀਆ। ਮਿਹਨਤ ਲਾਉਂਦੇ ਹੁੰਦੇ ਫਿਰ ਖਿੱਚ ਕੇ?
ਹਾਂਜੀ।
ਖੇਡਣਾ ਅੱਜ?
ਹਾਂ।
ਕਿਹਾ ਨਹੀਂ ਇਹਨਾਂ ਨੇ? ਮਾੜੀ ਗੱਲ ਹੈ ਯਾਰ, ਇਹੋ ਤੇ ਗੱਲ ਆ ਕਮੇਟੀਆਂ ਦੀ, ਛੋਟੇ ਛੋਟੇ ਬੱਚਿਆਂ ਨੂੰ ਮੌਕਾ ਨਹੀਂ ਦਿੰਦੇ ਹੈ। ਕੋਈ ਨਹੀਂ, ਮਿਹਨਤ ਲਾਇਆ ਕਰੋ, ਆਪੇ ਆ ਸਾਰਾ ਕੁਝ ਹੋ ਜਾਣਾ, ਠੀਕ ਹੈ?
ਹਾਂ ਬਣ ਗਿਆ।
ਹਾਂ,
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਹੈ ਜੀ? ਹੋਰ ਭਾਈ? ਹਾਂਜੀ, ਠੀਕ ਠਾਕ।
ਕੋਈ ਨਹੀਂ ਪੁੱਤ, ਮਿਹਨਤ ਲਾਇਆ ਕਰੋ, ਬਾਬੇ ਨੇ ਆਪੇ ਮਿਹਰ ਕਰ ਦੇਣੀ ਆ, ਠੀਕ ਹੈ? ਹਾਂ, ਦੱਸਦੇ ਨਹੀਂ ਕੋਈ ਕੋਈ ਤੁਹਾਡਾ ਫੇਵਰੇਟ ਪਲੇਅਰ ਹੋਊਗਾ ਹੀ। ਕਿਹੜੇ ਪਲੇਅਰ ਵਰਗਾ ਬਣਨਾ ਜੀ? ਸੰਦੀਪ ਵਰਗਾ, ਵੈਰੀ। ਕਿਹੜਾ ਸੰਦੀਪ? ਕਿਹੜਾ ਦੋਦਿਆਂ ਵਾਲਾ? ਵੈਰੀ। ਤੂੰ ਕਿਹਦੇ ਵਰਗਾ ਬਣਨਾ ਛੋਟਾ? ਸਾਰੇ ਜਾਣੇ ਦੱਸਿਆ ਕਰੋ ਨਾ ਵੀ ਮੈਂ ਇਹਦੇ ਵਰਗਾ ਬਣਨਾ, ਮੈਂ ਇਹਦੇ ਵਰਗਾ ਬਣਨਾ, ਫੇਰ ਹੀ ਆ ਕਿ ਜੇ ਕੱਲੀ ਮਿਹਨਤ ਹੀ ਲਾਉਂਦੇ ਜੇ। ਚਲੋ ਕੋਈ ਨੀ, ਲਾਇਆ ਕਰੋ ਮਿਹਨਤ। ਜਿਆਦੀ ਲੱਗਣ ਦੀ ਗਰਮੀ? ਦਾਦਾ ਨਹੀਂ ਜਿਆਦੀ ਲੱਗਦੀ ਆ? ਆ ਵਿੱਚ ਹੋ ਰਿਹਾ ਲੈ ਬੱਲੇ ਚੇਰੋ, ਬਹਿ ਜਾ ਬਹਿ ਜਾ।
ਮਨੇਸ਼ ਕੰਗ ਜੀ ਨਹੀਂ ਪੁੱਜ ਸਕੇ, ਪਰ ਫਿਰ ਵੀ ਯਾਰਾਂ ਬੇਲੀਆਂ ਨੇ ਵਧਾਈਆਂ ਭੇਜੀਆਂ ਵੀ ਬਹੁਤ ਵੱਡਾ ਮੇਲਾ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਗੱਲ ਕਰ ਲਈਏ ਦੇਖ ਵੀ ਖੀਰਾ ਵਾਲੀ ਗੱਗੀ ਦਾ ਮੈਚ ਆਓ ਸਾਡੀ ਭੂਆ ਦੇ ਮੁੰਡੇ ਨਾਲ ਹੋਵੇਗਾ। ਹੁਣ ਕਰ ਸਿਫਤ
ਲਓ ਜੀਵਨ, ਆਓ ਸਾਹਮਣੇ, ਲਓ ਜੀਵਨ ਘੜਕੇ ਵਾਲਾ, ਚੰਬੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਕਾਕਾ ਸ਼ਕਰਪੁਰੀਆ, ਇੱਕ ਕੰਨੀ ਦਾ ਫਰੰਦੀਪੁਰੀਏ।
ਇਹਦੀਆਂ ਵੀ ਕਹਿੰਦੇ ਘਰ ਘਰ ਦੇ ਵਿੱਚ ਗੱਲਾਂ ਨੇ। ਇਹਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਰੂਪਾ ਨਾਮ ਹੈ।
ਜੋਗੇਵਾਲ ਪਿੰਡ ਹੈ ਨੌਜਵਾਨ ਦਾ, ਜਿੱਥੋਂ ਦਾ ਪੱਪੂ ਜੋਗੇ ਵਾਲੀਆ ਆਪਣੇ ਸਮੇਂ ਦੀ ਕਬੱਡੀ ਖੇਡਿਆ। ਲਓ ਚਾਰ ਜਾਫੀ ਉੱਪਰ ਬੋਲਿਆ ਹੋਇਆ ਧਾਵਾ ਆਗੇ ਪਾਸੇ, ਆਗੇ ਪਾਸੇ, ਆਗੇ ਪਾਸੇ। ਮੁਬਾਰਕਾਂ ਤੁਹਾਡੇ ਸਾਰੇ ਨਗਰ ਨੂੰ, ਸਮੂਹ ਗ੍ਰਾਮ ਪੰਚਾਇਤ ਨੂੰ, ਮੇਲਾ ਪ੍ਰਬੰਧਕ ਕਮੇਟੀ ਦੀ ਆਪਾਂ ਸੇਵਾ ਦਾ ਰੱਖਾਂਗੇ।
ਬੀਬੀ ਸਾਹਿਬ, ਬੀਬੀ ਸੰਧੂ ਵੀ ਆਏ ਹੋਏ ਨੇ। ਆਹ ਚੋਟੀ ਦਾ ਮੈਚ ਹੈ ਅੱਜ, ਚੋਟੀ।
ਦੇ ਕੋਚ ਚੋਟੀ ਦੇ ਪਹਿਲੇ ਵੇਲੇ ਦੇ ਪਹੁੰਚੇ ਹੋਏ ਬੀਬੀ ਸੰਧੂ ਵੀ ਆਏ ਹੋਏ ਨੇ, ਧੰਨਵਾਦ ਖੜਾ ਹੋਰ ਵੀਰ ਵੀ
ਲੱਗਦਾ ਸੀ ਦੇ ਨਾਲ ਇਹ ਸਨਮਾਨ ਕੀਤਾ ਜਾ ਰਿਹਾ ਹੈ। ਕਿਰਪਾ ਹੈ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ। ਵੱਡੇ ਵੱਡੇ ਕਵੀਸ਼ਰੀ ਜਥੇ ਲੱਗੇ, ਗਿਆਨੀ ਗੁਰਜੰਟ ਸਿੰਘ ਬੈਂਕਾ ਜੀ ਵਰਗੇ, ਗਿਆਨੀ ਭਗਵੰਤ ਸਿੰਘ ਭਗਵਾਨ ਸੂਰਵੰਡੀਏ ਵਰਗੇ, ਉਹਨਾਂ ਮਹਾਨ ਜਥਿਆਂ ਨੇ ਗੁਰੂ ਘਰ ਦੀ ਕਥਾ ਸੁਣਾਈ ਹੈ। ਇਧਰ ਪਾਸੇ ਸਰਦਾਰ ਸਰਦੂਲ ਸਿੰਘ ਮੱਲੀ ਦੇ ਸੁਪੁੱਤਰ
ਉਧਰ ਮਨਮੋਹਨ ਸਿੰਘ ਜੀ ਪੱਟੂ ਪਹਿਲਵਾਨ ਵੀ ਆਏ ਹੋਏ ਨੇ। ਇਹ ਚੋਹਲਾ ਸਾਹਿਬ ਦੀ ਬਹੁਤ ਵੱਡੀ ਧਰਤੀ ਹੈ, ਆਪ ਖੇਡੇ ਤੇ ਕਈ ਬੱਚਿਆਂ ਨੂੰ ਖੇਡਣ ਲਾਇਆ ਹੈ। ਉੱਥੇ ਹੈਪੀ ਦੀਆਂ ਯਾਦਾਂ ਨੇ, ਸੁਖਮਨ ਦੀਆਂ ਕਹਿੰਦੇ ਯਾਦਾਂ ਨੇ, ਪਰ ਹੈਪੀ ਵਰਗੇ ਵੱਡੇ ਮੱਲ ਚੋਹਲਾ ਸਾਹਿਬ ਨੇ, ਸੁਖਮਨ ਵਰਗੇ, ਅਰਸ਼ ਵਰਗੇ, ਵੀਰੇ ਵਰਗੇ। ਆਓ ਚੱਲ ਤੂੰ ਲੱਤ ਧਰਮਿੰਦਰ
ਸਰਦਾਰ ਸਰਬਜੀਤ ਸਿੰਘ ਜੀ ਦੇ ਨਾਲ ਕਹਿੰਦੇ ਹਰਪਾਲ ਬਾਈ
ਸਾਈ ਨੂੰ ਸੱਦੇ ਦੇ ਰਹੇ ਹੈ ਕਿ ਤਿੰਨ ਅਗਸਤ ਨੂੰ ਨਵੇਂ ਪਿੰਡ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੁੱਕਲ ਵਿੱਚ ਵਸਿਆ ਪਿੰਡ ਹੈ।
ਕਿ ਜਦੋਂ ਬੰਦੇ ਦੇ ਜੇ ਉੱਤੇ ਚੜਨਾ ਨਾ, ਫਿਰ ਰਸ਼ ਪਾ ਦੋ, ਪੂਰਾ ਰਸ਼ ਬਾਹਾਂ ਨਾਲ। ਤੇ ਜੇ ਜੇ ਮੰਨ ਕੇ ਚੱਲੋ ਉੱਤੇ, ਫਿਰ ਪਿੱਛੇ ਹੋ ਜਾਓ। ਪਿੱਛੇ ਹੋ ਕੇ ਕੀ ਕਰੋ, ਬੰਦੇ ਦੀ ਉ- ਉਤਲੀ ਚੀਜ਼ ਨਹੀਂ ਵੇਖਣੀ, ਆਹ ਚੀਜ਼ ਧੜ ਉਤਲਾ, ਧੁੰਨੀ ਤੋਂ ਤਾਂ ਨਹੀਂ ਵੇਖਣਾ, ਧੁੰਨੀ ਤੋਂ ਥੱਲੇ ਵੇਖੋ। ਤੁਸੀਂ ਖਾਸ ਕਰਕੇ ਕੀ ਵੇਂਦੇ ਜੇ? ਧੁੰਨੀ ਤੋਂ ਤਾਂ ਤਾਂ ਉੱਤੇ ਵੇਂਦੇ ਜੇ। ਉੱਤੇ ਬੰਦੇ ਤੇ ਵੇਖਣ ਦਾ ਮਤਲਬ ਨਹੀਂ ਕੋਈ, ਥੱਲੇ ਵੇਖੋ। ਮੋੜਾ ਤੇ ਲੱਤਾਂ ਨੇ ਮਾਰਨਾ, ਉੱਤੋਂ ਤੁਹਾਨੂੰ ਝਲਕ ਦੇਣੀ ਹੈ। ਲੱਤਾਂ ਦਾ ਪੈਰ ਕਿੱਧਰ ਨੂੰ ਆ ਜੀ, ਉੱਤੋਂ ਵੇਖਣ ਦਾ ਕੀ ਮਤਲਬ ਹੈ? ਉੱਤੋਂ ਬੰਦੇ ਤੇ ਕਈ ਰੇਡਰ ਇਹੋ ਜਿਹੇ ਹੁੰਦੇ ਜਿਹੜੇ ਧੌਣ ਮਾਰ ਕੇ ਤੁਹਾਨੂੰ ਐ ਧੌਣ ਮਾਰ ਕੇ ਐ ਐ ਕਰ ਦਿੰਦੇ ਨਾ, ਐ ਐਦਾਂ ਲਾ ਦਿੰਦੇ ਇਹ ਬੰਦੇ, ਉਤਲੀ ਝਲਕ ਮਾਰ ਕੇ ਐ ਕਰਕੇ। ਬੰਦਾ ਕੀ ਆ, ਇੱਕ ਸਟੈਪ ਪਿੱਛੇ ਹੋ ਗਿਆ ਤੇ ਬੰਦਾ ਗਾਂਹ ਨਾਲ ਗਿਆ, ਰਲਿਆ ਨਹੀਂ ਜਾਂਦਾ। ਹੁਣ ਆਹ ਭਲਵਾਨ ਆ, ਬੰਦੇ ਦੇ ਉੱਤੇ ਚੜ ਜਾਂਦਾ, ਉਹਨੂੰ ਨੱਪ ਲੈਂਦਾ, ਬੰਦੇ ਚੁੱਕ ਕੇ ਇਹਦੇ ਇਹਦੇ ਨੱਪਣ ਨਾਲ ਹੀ ਬੰਦੇ ਨੂੰ ਐਂ ਕਰ ਦਿੰਦੇ ਆ ਤੇ ਮੁੜ ਕੇ ਮਗਰ ਲੱਤਾਂ ਚੌੜੀਆਂ ਕਰ ਕਰ ਭੱਜਦੇ। ਉਹਨੂੰ ਬੰਦੇ ਨੂੰ ਜਦੋਂ ਅਗਲੇ ਬੰਨੇ ਬੰਦੇ ਦੇ ਹੋਏ ਜੇ ਨਾ, ਜਦੋਂ ਤੁਹਾਨੂੰ ਪਤਾ ਲੱਗ ਗਿਆ ਬੰਦੇ ਦੇ ਮੈਂ ਧੌਣ ਤੇ ਹੱਥ ਰੱਖੀ ਆ, ਬੰਦਾ ਮੇਰੀ ਧੌਣ ਨਾਲ ਨਹੀਂ ਥੱਲੇ ਆਉਂਦਾ, ਜਾਨ 'ਚ ਆ, ਉਹਨੂੰ ਛੱਡ ਦੇ, ਪਿੱਛੇ ਕਰ ਦੇ, ਉਹਦੀ ਫੇਰ ਸਟਰਗਲ ਡੱਕ ਲਾ, ਤੇਰੇ ਨਾਲ ਭਿੜ ਕੇ ਹੀ ਜਾਊਗਾ। ਜਦੋਂ ਡੀਤ ਕੋਲੇ ਆਇਆ, ਉਹਦੇ ਗਾੜੀ ਐ ਬਾਂਹ ਦੀ, ਐ ਬਾਂਹ ਦੀ ਤੱਕ, ਐ ਬਾਂਹ ਦੀ ਤੱਕ ਹੈ, ਜਦੋਂ ਤੇਰੇ ਡੀ ਕੋਲ ਐ ਧੱਕਣ ਤਾਂ ਝਾੜ ਮਾਰ। ਆਹ ਚੀਜ਼ ਹੈ। ਤੁਸੀਂ ਤੁਸੀਂ ਭਲਾ ਕੀ ਕਰਦੇ ਜੇ? ਤੁਹਾਡੇ ਦਿਮਾਗ 'ਚ ਕੀ ਗੱਲ ਆ ਵੀ ਉਹਨੂੰ ਸੁੱਟ ਲਈਏ ਥੱਲੇ, ਡਿੱਗਣਾ ਨਹੀਂ ਬੰਦਾ, ਬੰਦੇ ਦੀ ਸਟਰਗਲ ਡੱਕੋ, ਫੇਰ ਬੰਦਾ ਫੜਿਆ ਜਾਣਾ।
ਤੇ ਬੰਦੇ ਦੀ ਇੱਕ ਮੂਵਮੈਂਟ ਵੇਖੋ, ਬੰਦਾ ਕਿੱਧਰ ਨੂੰ ਤੁਰਦਾ, ਕਿੱਧਰ ਨੂੰ ਨਹੀਂ ਤੁਰਦਾ। ਜੇ ਖਲੋਤਾ ਨੂੰ ਖਲੋਤਾ ਰਹਿਣ
ਖੇਡਦੇ ਨਹੀਂ ਭਾਂ ਜੀ, ਇਹ ਜੱਫਾ ਪਾਉਣ ਪੈਂਦਾ।
ਨਹੀਂ, ਜਾਂ ਇਹੋ ਤੇ ਗੱਲ ਹੈ ਨਾ, ਏਦਾਂ ਥੋੜੀ ਜੱਫਾ ਪਾਉਣਾ, ਏਦਾਂ ਨਹੀਂ ਪਾਉਣਾ ਨਾ, ਏਦਾਂ ਨਹੀਂ ਜੱਫਾ ਪਾਉਣਾ ਜਿੱਦਾਂ ਤੁਸੀਂ ਜੱਫਾ ਪਾਉਂਦੇ ਜੀ।
ਜੱਫਾ ਕਹਿੰਦਾ ਮੈਂ ਜੱਫਾ ਪਾਣਾ, ਜੱਫਾ ਪਾਣਾ, ਜੱਫਾ ਪਾਉਣਾ ਕੀ ਆ? ਕੁਛ ਨਹੀਂ ਹੁੰਦਾ।
ਹੁਣ ਮੈਂ ਇੱਕ ਕੌਡੀ ਲੱਗਾ ਤੇ ਉਹਨੇ ਦੋ ਕੌਡੀਆਂ ਘਸਾਤੀਆਂ ਉਹ ਤੇ ਪਹਿਲੀ ਕੌਡੀ। ਜਦੋਂ ਕਿਸੇ ਤੇ ਲੱਗਣਾ ਨਾ, ਫਿਰ ਪੈਰਾਂ ਤੇ ਹੋ ਕੇ ਲੱਗੋ। ਜਦੋਂ ਜਦੋਂ ਮਤਲਬ ਨਹੀਂ ਕੋਈ, ਆਪਾਂ ਯਾਰ ਬੰਦੇ ਦੇ ਉੱਤੇ ਐ ਚੜ ਜਾਂਗੇ, ਬੰਦੇ ਨੇ ਤੇ ਹੌਲੀ ਜਿਹੀ ਤੁਹਾਨੂੰ ਐ ਚੁੱਕ ਕੇ ਲਾ ਦੇਣਾ, ਕਿਉਂਕਿ ਤੁਹਾਡਾ ਬੈਲੈਂਸ ਨਹੀਂ, ਤੁਸੀਂ ਕੁੱਛੜ ਚੜੇ ਜੇ ਉਹਦੇ। ਕੁੱਛੜ ਚੜਨ ਦਾ ਕੀ ਮਤਲਬ? ਜੇ ਤੂੰ ਪਿੱਛੇ ਰੱਖ ਕੇ ਲੱਤਾਂ ਜਮਾਈਆਂ, ਉਹ ਗਾੜੀ ਇੱਥੇ ਆ, ਇੱਥੇ ਕਿੱਦਾਂ ਲਾ ਲੂ ਤੁਹਾਨੂੰ? ਜ਼ੋਰ ਲਾ ਲੈਣਾ ਜ਼ਿਆਦਾ, ਬੰਦੇ ਨੂੰ ਫੜਨ ਦਾ ਕਰਕੇ ਜ਼ੋਰ ਲਾ ਲੈਣਾ। ਜੇ ਤੂੰ ਦਿਮਾਗ ਨਾਲ ਖੇਡੇ, ਜ਼ਿਆਦਾ ਜੱਫੇ ਪਾਵੇਂ, ਜ਼ਿਆਦਾ ਨਹੀਂ ਪੈਣੀ ਅਜੇ ਗਰਮੀ 'ਚ ਬੜਾ ਤਰੀਕੇ ਨਾਲ
ਕੁੰਡੀ ਸਿਆਲ ਤੇ ਕੁੰਡੀ ਆ।
ਗਰਮੀ ਤੇ ਜੱਫਾ ਪੈਂਦਾ।
ਖੇਡਣਾ ਪੈਣਾ। ਹੁਣ ਵੇਖ, ਤੁਹਾਨੂੰ ਪਤਾ ਤੂੰ ਐ ਸਟਰਗਲ ਤੇ ਆ, ਐਦਾਂ ਬੰਦੇ ਨੂੰ ਵੇਖ, ਬੰਦੇ ਨੂੰ ਚੜਾ ਆਪਦੇ ਵੱਲ ਚੜਾ। ਹੁਣ ਤੂੰ ਤੇਜ਼ ਹੈ, ਤੂੰ ਜਦੋਂ ਬੰਦੇ ਨੂੰ ਲਵਾ ਹੱਥ, ਬੰਦਾ ਐ ਹੱਥ ਲਾਦਾ, ਕੱਟ ਮਾਰ, ਅਗਲੇ ਬੰਨਿਓ ਬਾਂਹ ਤੇ ਕੱਟ ਮਾਰ, ਐ ਨੂੰ ਆਹ ਮਾਰ ਕੱਟ, ਬੰਦੇ ਨੇ ਵਿੱਚ ਡੇਪਣਾ। ਜੇ ਦੋ ਤਿੰਨ ਦਾ ਤੇ ਸਿੱਖ। ਜਦੋਂ ਹੁਣ ਵੇਖ ਏਦਾਂ ਬੰਦਾ ਆਹ ਚੀਜ਼ ਹੈ, ਜਦੋਂ ਵੇਖ ਮੇਰੇ ਵੱਲੋਂ ਭੱਜ ਕੇ ਆਉਂਦੇ, ਐ ਨੂੰ ਜਾਂਦੇ, ਐ ਨੂੰ ਜਾਂਦੇ ਨਾ, ਤਿੰਨ ਤੇ ਲੱਗਾ ਜਾਂ ਜਦੋਂ ਐ ਨੂੰ ਜਾਂਦੇ ਆ, ਉਦੋਂ ਸਿੱਧਾ ਖੁੱਚ ਨੂੰ ਜਾ, ਫਿਰ ਸਿੱਧਾ ਤੁਰ ਕੇ, ਸਿੱਧਾ ਤੁਰ ਕੇ ਖੁੱਚ ਨੂੰ ਆਹ ਚੀਜ਼ ਕਰ। ਤੇ ਇੱਕ ਹੋਰ ਤੈਨੂੰ ਮੈਂ ਦੱਸ ਪਾਉਣਾ ਇੱਧਰ, ਏਦਾਂ ਬੰਦੇ ਤੇ ਨਾ, ਹੁਣ ਜਿੱਦਾਂ ਮੱਠਾ ਬੰਦਾ, ਮੱਠੇ ਬੰਦੇ ਤੇ ਐਂ ਗਾੜੀ ਖਲੋ ਜਾ, ਉਹਨੂੰ ਕੁਝ ਨਹੀਂ ਕਰਨਾ। ਉਹਨੂੰ ਆਹ ਚੀਜ਼ ਹੈ ਨਾ ਤੇਰੀ, ਆਹ ਇੱਥੋਂ ਇੱਥੋਂ ਆਹ ਬਾਂਹ ਫੜ ਕੇ, ਆਹ ਬਾਂਹ ਫੜ ਕੇ ਇੱਥੋਂ ਐ ਖਿੱਚਣਾ ਉਹਨੂੰ ਠਾਹ ਨੂੰ, ਇੱਥੋਂ ਠਾਹ ਨੂੰ, ਹਾਂ ਉਹਨੂੰ ਉਹਨੂੰ ਠਾਹ ਨੂੰ ਖਿੱਚ ਕੇ ਨਾ ਛੱਡ ਦੇਣਾ, ਉਹਨੇ ਤਾਂ ਨੂੰ ਜਾਣਾ, ਫਿਰ ਖੁੱਚ ਫੜ ਲੈਣੀ ਥੱਲੇ। ਆਹ ਚੀਜ਼ ਕਰ ਪੀ ਕੇ ਵੇਖ ਲਿਆ ਇਹ। ਹਾਂ, ਇਹਦਾ ਨਹੀਂ ਚੱਕਰ। ਇਹ ਤੇ ਹੁਣ ਜੇ ਹੋਂਦ ਚ ਆਇਆ ਵਾ, ਆਪਾਂ ਨੂੰ ਦਿੱਤਾ ਗਿਆ ਏ। ਇਹ ਦਿਮਾਗ 'ਚ, ਇਹ ਅਸਲ 'ਚ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ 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 ਘਰਾਣੇ ਆਪਣੇ ਦਿਮਾਗ 'ਚ ਫੋਕਸ ਕਰਦੇ ਆ। ਉਦੋਂ ਨਵੇਂ ਨਵੇਂ ਸੈੱਲ ਆਏ, ਲੋਕਾਂ ਦੇ ਸੈੱਲ ਘਟ ਗਏ ਵੀ ਸੈੱਲ ਘਟ ਗਏ, ਨਾਰੀਅਲ ਪਾਣੀ ਪੀਓ, ਨਾਰੀਅਲ ਪਾਣੀ ਪੀਓ। ਉਹ ਕੀ ਗੱਲ ਹੁੰਦੀ ਹੈ ਕਿ ਇਹ ਦਿਮਾਗ 'ਚ ਚੀਜ਼ਾਂ ਫੀਡ ਕਰ ਦਿੰਦੇ ਬੰਦਿਆਂ ਦੇ ਵੀ ਨਾਰੀਅਲ ਵਿਕਣ, ਵੀ ਜੇ ਨਾ ਇਹ ਇਹ ਚੀਜ਼ਾਂ ਕਰਨਗੇ ਤੇ ਉਹ ਚੀਜ਼ਾਂ ਜਦੋਂ ਵਿਖਾਉਣੀਆਂ ਹੁੰਦੀਆਂ ਨਾ ਇਹੋ ਜਿਹੇ ਘਰਾਣਿਆਂ ਨੇ, ਤੇ ਫਿਰ ਇਹ ਚੀਜ਼ਾਂ ਕਰਦੇ।
ਹਾਂਜੀ। ਹੂੰ।
ਕੋਈ ਵੀ ਚੀਜ਼ ਹੁੰਦੀ ਹੈ, ਉਹ ਆਪਣੇ ਦਿਮਾਗ 'ਚ ਮੈਡੀਕਲ ਦੇ ਤਰੀਕੇ ਦੇ ਨਾਲ ਪਾਈ ਜਾਂਦੀ ਹੈ ਵੀ ਜੇ ਮੈਡੀਕਲ ਦੇ ਤਰੀਕੇ ਨਾਲ ਪਾਵਾਂਗੇ ਤੇ ਉਹ ਦਿਮਾਗ 'ਚ ਇਹਨਾਂ ਦੇ ਛੇਤੀ ਵੜ ਜੂਗੀ, ਘਰ ਕਰ ਜੂਗੀ।
ਹਾਂਜੀ। ਜਾਂ ਆਯੁਰਵੇਦ ਤਰੀਕੇ ਨਾਲ।
ਹਾਂ ਹਾਂ ਹੁਣ ਬਦਾਮ ਆ ਜਾਂ ਜਿੱਦਾਂ ਮਰਜ਼ੀ ਆ, ਇਹ ਵੀ ਆਪਣੇ ਦਿਮਾਗ 'ਚ ਪਾਏ ਗਏ ਆ। ਉਹਨਾਂ ਨਾਲੋਂ ਮੌਫਲੀ ਚੰਗੀ ਹੈ ਜਿਹੜੀ ਦੋ ਤਿੰਨ ਮਹੀਨੇ ਆਉਂਦੀ ਹੈ।
ਹਾਂਜੀ।
ਇਹ ਦਿਮਾਗ 'ਚ ਪਾਈਆਂ ਗਈਆਂ ਚੀਜ਼ਾਂ ਕਈ। ਹੁਣ ਬਦਾਮਾਂ ਦੇ ਇੰਨੇ ਬਾਗ ਆ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਹਜ਼ਾਰਾਂ ਹੀ ਕਿੱਲੇ, ਉਹ ਕਿੱਥੇ ਜਾਣਗੇ ਬਦਾਮ? ਜਾਣਗੇ ਕਿੱਥੇ? ਖਾਣੇ ਹੀ ਆ, ਆਪਣੇ ਦਿਮਾਗ 'ਚ ਪਾਤੀਆਂ ਚੀਜ਼ਾਂ ਵੀ ਬਦਾਮ ਖਾਣ ਨਾਲ ਅਕਲ ਆਉਂਦੀ ਆ। ਅਕਲ ਤੇ ਠੋਕਰਾਂ ਨਾਲ ਆਉਣੀ ਆ, ਬਦਾਮਾਂ ਨਾਲ ਬਦਾਮਾਂ ਨਾਲ ਨਹੀਂ ਕੁਝ ਹੋਣਾ।
ਜਿਤਨਾ ਵਧੀਆ ਵਧੀਆ ਚੀਜ਼ਾਂ, ਦੁੱਧ ਦੁੱਧ ਘਿਓ, ਉਹ ਆਪਣੇ ਦਿਮਾਗ ਚੋਂ ਕੱਢਤੀਆਂ ਵੀ ਇਹ ਚੀਜ਼ਾਂ ਕੱਢ ਦਈਏ ਇਹਨਾਂ ਦੇ ਦਿਮਾਗ ਚੋਂ, ਇਹ ਚੰਗੀਆਂ ਚੀਜ਼ਾਂ ਵਾ, ਇਹ ਨਾ ਖਾਣ। ਉਹ ਕੱਢ ਕੇ ਤੇ ਗੰਦੀਆਂ ਚੀਜ਼ਾਂ ਆਪਣੇ ਦਿਮਾਗ 'ਚ ਵਾੜ। ਆਪਾਂ ਵੇਖੀ, ਆਪਾਂ ਕਹਿਣਾ ਕਿ ਜਿਹੜਾ ਉਦਾਂ ਦੁੱਧ ਦੋਧੀ ਤੋਂ ਲੈਨੇ ਜਾਂ ਉਦਾਂ ਕਿਸੇ ਤੇ, ਉਹ ਮਾੜਾ, ਅਮੂਲ ਦਾ ਚੰਗਾ, ਵੇਰਕੇ ਦਾ ਚੰਗਾ।
ਵੇਰਕਾ ਚੰਗਾ।
ਉਹ ਕਿੱਥੋਂ ਜਾਂਦਾ, ਕਿੱਥੋਂ ਜਾਂਦਾ ਉਹ? ਕਿੱਦਾਂ ਆਪਣੇ ਦਿਮਾਗ ਦੇ ਵਿੱਚ ਲੱਸੀ ਲੱਸੀ ਦੂਜੀ ਚੰਗੀ ਆ ਵੇਰਕੇ ਦੀ, ਉਹ ਉਹ ਸਹੀ ਆ, ਦੂਜੀ ਮਾੜੀ। ਹੁਣ ਮੰਨ ਕੇ ਚੱਲ ਆਪਾਂ ਜੱਫਾ ਖਾ ਲਿਆ ਨਾ, ਸਾਲਾ ਇਹ ਸਾਰਾ ਟੀਮ, ਹੁਣ ਵੇਖ ਤੂੰ ਜੱਫਾ ਨਾ ਖਾਧਾ ਤਾਂ ਆਪਣੀ ਟੀਮ ਵੀ ਜਿੱਤਣੀ, ਸਾਰਾ ਕੁਝ ਹੋਣਾ ਹੈ।
ਹਾਂਜੀ।
ਹੁਣ ਆਪਣਾ ਖੋਤਾ ਦੋ ਜੱਫੇ ਖਾ ਗਿਆ, ਦਿਮਾਗ ਹੀ ਨਹੀਂ ਰੱਖਦੇ ਇਦਾਂ, ਫਿਰ ਕੀ ਕਰੋਗੇ? ਦਿਮਾਗ ਤੇ ਵਰਤੋ।
ਜਿਹਨੂੰ ਭਾਜੀ ਮੈਂ ਘੁੰਮਣ ਲੱਗਾ, ਲਾਗੇ ਆ ਗਿਆ, ਜੇ ਮੈਂ ਇੱਥੇ ਸਿੱਧਾ
ਯਾਰ ਗੱਲ ਸੁਣ ਪੁੱਤ ਮੇਰੀ ਇੱਕ ਚੀਜ਼, ਜਿਹੜਾ ਘੁਲਦਾ ਨਾ ਬੰਦਾ, ਉਹ ਜਿੰਨਾ ਖੁੱਬ ਕੇ ਕਬੱਡੀ ਪਾਏਗਾ ਓਨਾ ਵਧੀਆ, ਕਿਉਂਕਿ ਪ੍ਰੈਸ ਮਾਰ, ਪ੍ਰੈਸ ਤੇ ਖੇਡ, ਵਿੱਚ ਵੜ ਜਾ, ਤੈਨੂੰ ਉੱਤੋਂ ਉੱਤੋਂ ਢਾਲੂ ਕੋਈ ਤੇ ਫੇਰ ਪ੍ਰੈਸ ਮਾਰ, ਉੱਤੋਂ ਧੌਣ ਨਾ ਖਿੱਚੀ ਜਾਵੇ, ਥੱਲਿਓਂ ਪ੍ਰੈਸ, ਪ੍ਰੈਸ ਤੇ ਬਸ ਵਿੱਚ ਵੜ ਜਾ, ਵਿੱਚ ਵੜ ਜਾ ਉਹਨਾਂ ਦੇ ਵਿੱਚ ਵੜ ਕੇ ਬਸ, ਹਾਂ ਵਿੱਚ ਵੜ ਜਾਣ ਕਿ ਲੱਗ ਜਾਓ ਮੇਰੇ ਤੇ, ਪ੍ਰੈਸ ਮਾਰ, ਠਾਹ ਕਰਦਾ ਬਸ। ਕੀ ਨਾਮ ਪੁੱਤ?
ਵੇਲਾ ਵੇ ਕਹਿੰਦੇ ਉਹ ਨਾ ਕਹਿਣਾ ਆਪਾਂ ਨੂੰ ਵੀ ਆਇਆ ਨਹੀਂ।
ਗੁਰਦਿੱਤ ਸਿੰਘ। ਤੇਰਾ ਤੇਰਾ ਸਤਿ ਸ੍ਰੀ ਅਕਾਲ। ਤੇਰਾ ਨਾਂ ਕੀ ਹੈ? ਹਰਜਾਪ। ਹਰਜਾਪ। ਤੇਰਾ?
ਤਾਜਵੀਰ।
ਤਾਜਵੀਰ। ਤੇਰਾ?
ਜਗਰੂਪ ਸਿੰਘ।
ਜਗਰੂਪ। ਤੇਰਾ?
ਸਾਜਨ।
ਸਾਜਨ ਸਿੰਘ।
ਰਾਜੂ ਮਾਮਾ।
ਹਾਂ।